ਉਹ ਇਹੋ ਜਿਹੀ ਹੈ ਕਿ ਅੱਗੇ ਖੂਹ ਆ, ਪਿੱਛੇ ਖਾਈ। ਮਤਲਬ ਜੇ ਇਸ ਜੁਮਲੇ ਤੇ ਅੱਗੇ ਵਧਿਆ ਜਾਂਦਾ ਹੈ ਤੇ ਫਿਰ 4 ਜੂਨ ਤੋਂ ਬਾਅਦ ਭਗਵੰਤ ਮਾਨ ਨੂੰ ਜਵਾਬ ਨਹੀਂ ਆਉਣਾ, ਤੇ ਜੇ ਇਸ ਜੁਮਲੇ ਤੋਂ ਪਿੱਛੇ ਮੁੜਿਆ ਜਾਂਦਾ ਹੈ ਤੇ ਰਹਿਣਾ ਵੋਟਾਂ ਦੇ ਵਿੱਚ ਹੋਰ ਵੀ ਕੱਖ ਨਹੀਂ। ਖੈਰ, 13-0 ਦਾ ਹਾਲ ਕੀ ਹੈ? ਅਖੀਰਲੀ ਜਿਹੜੀ ਲਿਸਟ ਸੀ ਉਹਦੇ ਵਿੱਚ ਵੇਖੋ, ਫਿਰੋਜ਼ਪੁਰ ਤੋਂ ਦਿੱਤੇ ਕੈਂਡੀਡੇਟ ਦਾ ਵਿਰੋਧ ਹੋ ਰਿਹਾ, ਵਿਰੋਧ। ਅੰਗਰੇਜ਼ ਵੜਵਾਲ ਫੌਜੀ ਸੀ, ਜਵਾਨ ਸੀ, ਦੇਸ਼ ਦੀ ਰੱਖਿਆ ਕੀਤੀ ਹੈ ਉਹਨੇ ਕਈ ਸਾਲ। 1.5 ਸਾਲ ਤੋਂ ਉਸ ਨੂੰ ਟਿਕਟ ਵਾਸਤੇ ਤਿਆਰ ਰਹਿਣ ਲਈ ਕਿਹਾ ਗਿਆ। ਪਿੰਡ ਪਿੰਡ ਉਹਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਸੀ। ਅਖੀਰ ਕੀ ਹੋਇਆ? ਕਹਿੰਦੇ ਜੀ ਬਾਜੀ ਮਾਰ ਗਿਆ ਮੁਕਤਸਰ ਵਾਲਾ ਗੱਭਰੂ। ਤੇ ਹੁਣ ਸਿੱਟਾ ਕੀ ਨਿਕਲ ਰਿਹਾ? 20 ਤਰੀਕ ਨੂੰ ਇਕੱਠ ਹੈ ਉੱਥੇ। ਸਮਝ ਨਹੀਂ ਆਉਂਦੀ ਕਿ ਕੀ ਸੋਚ ਕੇ ਫੈਸਲੇ ਲਏ ਜਾ ਰਹੇ ਆ। ਲੋਕ ਤੇ ਹੁਣ ਜ਼ਾਹਰਾ ਤੌਰ ਤੇ ਇਹ ਵੀ ਕਹਿਣ ਲੱਗ ਪਏ ਆ ਕਿ ਯਾਰ ਕਿਤੇ ਫਿਕਸਿੰਗ ਤੇ ਨਹੀਂ ਚੱਲ ਰਹੀ, ਇੱਕ ਸੀਟ ਤੇ ਉਹ ਕਮਜ਼ੋਰ ਦੇ ਰਿਹਾ, ਇੱਕ ਸੀਟ ਤੇ ਉਹ ਕਮਜ਼ੋਰ ਦੇ ਰਿਹਾ। ਸਾਨੂੰ ਨਹੀਂ ਪਤਾ, ਅਸੀਂ ਨਹੀਂ ਕਹਿ ਰਹੇ ਆਪਣੇ ਪੱਖ ਤੋਂ, ਪਰ ਜੇ ਤੁਸੀਂ ਨਜ਼ਰ ਦੌੜਾਓ, ਇੱਥੇ ਤੇ ਮੰਤਰੀ ਫਸੇ ਪਏ ਨੇ। ਕੁਲਦੀਪ ਧਾਲੀਵਾਲ, ਕੁਲਦੀਪ ਧਾਲੀਵਾਲ, ਉੱਚੀਆਂ ਉੱਚੀਆਂ ਗੱਲਾਂ ਕਰਨ ਵਾਲਾ ਕੁਲਦੀਪ ਧਾਲੀਵਾਲ ਫਸ ਗਿਆ। ਮਜੀਠੀਆ, ਰਾਜਾ ਸਾਂਸੀ, ਕੁੰਵਰ ਵਿਜੇ ਪ੍ਰਤਾਪ। ਹਜ਼ੂਰ, ਕੁੰਵਰ ਵਿਜੇ ਪ੍ਰਤਾਪ ਨੇ ਤੇ ਨਸ਼ੇ ਦਾ ਜਿਹੜਾ ਮੁੱਦਾ ਸੀ, ਮੁਰਦਾ ਸੀ, ਉਹਨੂੰ ਕਬਰਾਂ ਚੋਂ ਖੜਾ ਕਰਕੇ ਐਨ ਇਹਨਾਂ ਦੇ ਗਲ ਪਾ ਦਿੱਤਾ। ਘਿਰ ਗਏ ਨੇ, ਰਾਘਵ ਚੱਢਾ ਘਿਰ ਗਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਤੇ ਇੱਥੋਂ ਤੱਕ ਦੋਸ਼ ਲਾਇਆ ਕਿ ਦੋ ਅਫਸਰ ਰਾਘਵ ਚੱਢਾ ਦੇ ਨੇੜੂ ਚਿੱਟਾ ਵਿਕਵਾ ਰਹੇ ਨੇ, ਚਿੱਟਾ। ਰਿੰਟੂ ਨਾਰਾਜ਼ ਹੈ ਅੰਮ੍ਰਿਤਸਰ ਦੇ ਵਿੱਚ। ਰਿੰਟੂ ਦਾ ਨਾਰਾਜ਼ ਹੋਣਾ ਅੰਮ੍ਰਿਤਸਰੀਆਂ ਨੂੰ ਪਤਾ ਹੈ। ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਇਹ ਧਾਹ ਮਾਰਨ ਵਾਲਾ ਕੰਮ ਹੋ ਜਾਣਾ ਇਸ ਵਾਰ। ਫਿਰ ਜੇ ਤੁਸੀਂ ਹੋਰ ਆ ਜਾਓ, ਡਾਕਟਰ ਬਲਬੀਰ, ਉਹਨਾਂ ਦੀ ਜੇ ਤੁਸੀਂ ਲੋਕ ਸਭਾ ਹਲਕੇ ਦੀ ਕਹਾਣੀ ਵੇਖੋਗੇ, ਉੱਥੇ ਵੀ ਟਿਕਟ ਨੂੰ ਲੈ ਕੇ ਟਿਕਟੌਕ ਚੱਲ ਰਹੀ ਹੈ, ਚੱਲ ਰਹੀ ਹੈ। ਉਹ ਹੁਣ ਕਿਸ ਕਦਰ ਊਠ ਕਰਵਟ ਲਵੇਗਾ, ਪਤਾ ਨਹੀਂ ਹੈ। ਉਹਦੀ ਕਰਵਟ ਜਿਹੜੀ ਹੈ ਕਿਸ ਦਿਸ਼ਾ ਵੱਲ ਜਾਏਗੀ। ਡਾਕਟਰ ਧਰਮਵੀਰ ਗਾਂਧੀ, ਪ੍ਰਨੀਤ ਕੌਰ, ਐਨ.ਕੇ. ਸ਼ਰਮਾ। ਫਿਰ ਤੁਸੀਂ ਖੁੱਡੀਆਂ ਸਾਹਿਬ ਨੂੰ ਦੇਖ ਲਓ, ਸ਼ਰੀਫ ਆਦਮੀ ਨੇ, ਨਿਹਾਇਤ ਸਤਿਕਾਰਤ ਪਰਿਵਾਰ ਹੈ, ਜਿੱਧਰ ਜਾਂਦੇ ਨਾਲ ਵਿਰੋਧ ਚੱਲ ਰਿਹਾ, ਨਾਲ ਸਵਾਲ ਚੱਲ ਰਹੇ ਨੇ। ਰਹਿੰਦੀ ਖੁੰਦੀ ਕਸਰ ਮਾਸਟਰ ਜਗਸੀਰ ਨੇ ਕੱਢ ਦਿੱਤੀ, ਕਿਸਾਨਾਂ ਨੂੰ ਹੋਰ ਹੀ ਤਖੱਲਸ ਦੇ ਕੇ। ਫਿਰ ਪੁੱਚੋ ਦੇ ਵਿੱਚ ਰੌਲਾ ਪੈ ਜਾਂਦਾ ਹੈ। ਮੌੜ ਦੇ ਵਿੱਚ, ਮਾਨਸਾ ਦੇ ਵਿੱਚ ਬਹੁਤ ਕੁਝ ਹੈ। ਇੱਕ ਮੰਚ ਤੋਂ ਇੱਕ ਵਲੰਟੀਅਰ ਆ ਕੇ ਕਹਿੰਦਾ ਹੈ ਕਿ ਬਾਈ ਜਿਹੜਾ ਸ਼ਰੀਫ ਆਦਮੀ ਸੀ ਉਹ ਤੇ ਤੁਸੀਂ ਘਰੇ ਬਿਠਾ ਰੱਖਿਆ ਸਿੰਗਲਾ ਦੋਸ਼ ਲਾ ਕੇ, ਤੇ ਜਿਹੜੇ ਭਰਤੀਆਂ ਜਾਂ ਕਹਿ ਲਵੋ ਕਿ ਜਿਹੜੇ ਬਦਲੀਆਂ ਲਈ ਪੈਸੇ ਧੇਲੇ ਖਾਣ ਵਾਲੇ, ਯਾਨੀ ਕੁੱਲ ਮਿਲਾ ਕੇ ਖਾਣ ਪੀਣ ਵਾਲੇ ਆ, ਉਹ ਤੁਹਾਡੇ ਸੱਜੇ ਖੱਬੇ ਬੈਠੇ ਖੁੱਡੀਆਂ ਸਾਹਿਬ ਵਰਗਾ ਸ਼ਰੀਫ ਆਦਮੀ, ਹੁਣ ਕਹੇ ਤੇ ਕਹੇ ਕੀ? ਕੈਸਾ ਮਾਹੌਲ ਬਣ ਰਿਹਾ ਹੈ। ਗੁਰਦਾਸਪੁਰ ਤੋਂ ਸ਼ੈਰੀ ਕਲਸੀ, ਜਿਹਨੂੰ ਇਹ ਨਹੀਂ ਪਤਾ ਵਿਧਾਨ ਸਭਾ 'ਚ ਕੀ ਬੋਲਣਾ, ਕਦੋਂ ਬੋਲਣਾ, ਉਹਨੂੰ ਕਹਿੰਦੇ ਚੱਲ ਤੂੰ ਲੋਕ ਸਭਾ 'ਚ ਚਲਾ ਜਾਈਂ। ਤਾਂ ਮਤਲਬ ਕਿ 13-0 ਤੇ ਜ਼ਰਾ ਜਿਹੀ ਗੱਲ ਹੈ ਕਿ ਨਹੀਂ ਹੋਣ ਜਾ ਰਿਹਾ। ਇਹ ਲਿਖ ਕੇ ਰੱਖ ਲਓ, ਮਾਨ ਸਾਹਿਬ ਵੀ ਲਿਖ ਕੇ ਰੱਖ ਲੈਣ ਕਿ ਤੁਸੀਂ ਅੱਧ ਪਚੱਧ ਤੱਕ ਪਹੁੰਚ ਜਾਵੋ ਤੇ ਬੜੇ ਸ਼ੇਰ ਜੇ। ਇਸ ਵੇਲੇ ਐਂਟੀ ਇਨਕੰਬੈਂਸੀ ਹੇਠਾਂ ਜੋ ਅਸੀਂ ਨੋਟ ਕਰ ਰਹੇ ਹਾਂ, ਮੇਰੇ ਖਿਆਲ ਦੇ ਨਾਲ ਇਹ ਵੀ ਇੱਕ ਰਿਕਾਰਡ ਹੈ ਕਿ 2 ਸਾਲਾਂ ਦੇ ਕਾਰਜਕਾਲ ਤੋਂ ਬਾਅਦ ਜਿਸ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਇਹ ਸਰਕਾਰ ਚੱਲ ਰਹੀ ਹੈ, ਕੋਈ ਐਸਾ ਹੋਰ ਮੈਨੂੰ ਨਹੀਂ ਲੱਗਦਾ ਕਿ ਮਿਸਾਲ ਤੁਹਾਨੂੰ ਦਿਸੇਗਾ। ਕੈਪਟਨ ਅਮਰਿੰਦਰ ਸਰਕਾਰ ਜਿਹੜੀ ਸੀਗੀ, ਉਹ ਵੀ ਜੇ ਤੁਸੀਂ ਦੇਖੋਗੇ ਤਾਂ ਕਰੋਨਾ ਤੋਂ ਬਾਅਦ ਘਿਰਦੀ ਨਜ਼ਰ ਆਈ। ਤਾਂ ਇੱਥੇ ਤੇ ਮਾਮਲਾ ਜਿਹੜਾ ਪਹਿਲੇ ਸਾਲ ਤੋਂ ਹੀ ਸਟਾਰਟ ਹੋ ਗਿਆ। ਖੈਰ, ਭਗਵੰਤ ਮਾਨ ਵਾਸਤੇ ਫਿਕਰ ਦੀ ਗੱਲ ਹੈ, ਕਿਉਂਕਿ ਹੈਵੀਵੇਟ ਚਿਹਰੇ, 5 ਮੰਤਰੀ, 4 MLA, 3 ਦੂਸਰੀਆਂ ਪਾਰਟੀਆਂ ਤੋਂ ਆਏ, ਇੱਕ ਆਪਣਾ ਕਮੇਡੀਅਨ ਦੋਸਤ, ਕਿਸ ਕਿਸ ਨੂੰ ਜਿਤਾ ਪਾਉਣਗੇ? ਔਰ ਹਾਰੀ ਹੋਈ ਹਰੇਕ ਸੀਟ ਭਗਵੰਤ ਮਾਨ ਵਾਸਤੇ ਮੁਸ਼ਕਲ ਖੜੀ ਕਰ ਦੇਗੀ। ਇਹ ਤੇ ਸਿਆਸੀ ਗੱਲ ਹੈ ਨਾ। ਡਰ, ਫਿਕਰ, ਝੋਰਾ ਕੱਲਾ ਇਸ ਕਰਕੇ ਨਹੀਂ, ਸੀਟਾਂ ਕਰਕੇ ਨਹੀਂ। ਮਾਮਲਾ ਹਜ਼ੂਰ ਇੱਕ ਹੋਰ ਵੀ ਵਿਗੜ ਰਿਹਾ, ਤੇਜ਼ੀ ਨਾਲ ਵਿਗੜ ਰਿਹਾ। ਖਬਰ ਆਉਂਦੀ ਹੈ, ਅਪ੍ਰੈਲ 16 2024 ਦੀ ਖਬਰ ਹੈ ਕਿ ਬ੍ਰਿੰਡਕੋ ਨੂੰ L1 ਦੇਣ ਤੋਂ ਨਾ ਕਰ ਦਿੱਤੀ ਗਈ। ਕਿਉਂ? ਹੁਣ ਪਹਿਲੀ ਗੱਲ ਤੇ ਇਹ ਹੈ ਕਿ L1 ਦਾ ਮਸਲਾ ਇਹ ਹੁੰਦਾ ਹੈ ਕਿ L1 ਇੱਕ ਥੋਕ ਦਾ ਲਾਇਸੈਂਸ ਹੈ। ਪਹਿਲਾਂ ਇਹਦੇ L1 licence ਧਾਰਕ ਜਿਹੜੇ ਸੀਗੇ ਉਹ ਜ਼ਿਆਦਾ ਹੁੰਦੇ ਸੀ, ਇੱਕ ਤੋਂ ਵਧੇਰੇ ਹੁੰਦੇ ਸੀ, 5 ਹੁੰਦੇ ਸੀ, 7 ਹੁੰਦੇ ਸੀ, ਮੈਨੂੰ ਐਗਜ਼ੈਕਟ ਨੰਬਰ ਯਾਦ ਨਹੀਂ। ਪਰ ਇਹਨਾਂ ਨੇ ਆਪਣੀ ਪਾਲਿਸੀ 'ਚ ਇੱਕੋ ਹੀ ਕਰ ਦਿੱਤਾ, ਯਾਨੀ ਇੱਕੋ ਕੋਲ ਹੀ ਸਾਰਾ ਕੁਝ। ਉਹਨੇ ਦੱਸਦੇ ਆ ਕਿ ਸੂਬੇ ਦੇ ਵਿੱਚ 10,000 ਕਰੋੜ ਰੁਪਏ ਦੀ ਸ਼ਰਾਬ ਜਿਹੜੀ ਆ ਉਹ ਸਪਲਾਈ ਕੀਤੀ ਆ। ਪਰ ਚੱਕਰ ਕੀ ਹੈ ਕਿ ਇਸ ਬ੍ਰਿੰਡਕੋ ਕੰਪਨੀ ਨੂੰ L1 ਦੇਣ ਤੋਂ ਐਤਕੀ ਨਾ ਕਰ ਦਿੱਤੀ ਜਾਂਦੀ ਹੈ। ਔਰ ਦਿਲਚਸਪ ਗੱਲ ਕੀ ਹੈ? ਦਿਲਚਸਪ ਗੱਲ ਹਜ਼ੂਰ ਇਹ ਹੈ ਕਿ ਇਸ ਤੋਂ ਪਹਿਲਾਂ ਜਿਸ ਦਿਨ ਇਹ ਫੈਸਲਾ ਲਿਆ ਜਾਂਦਾ ਹੈ, ਉਸ ਤੋਂ 1-2 ਦਿਨ ਪਹਿਲਾਂ ਅਚਾਨਕ ਸੈਕਟਰੀਏਟ ਦਾ ਇੱਕ ਦਫ਼ਤਰ ਖੁੱਲਦਾ ਹੈ। ਚੀਮਾ ਸਾਹਿਬ ਉੱਥੇ ਪੁੱਜਦੇ ਨੇ, ਰੂਜ਼ਮ ਸਾਹਿਬ ਉੱਥੇ ਪੁੱਜਦੇ ਨੇ, ਇੱਕ ਦੋ ਹੋਰ ਅਧਿਕਾਰੀ, ਐਨ ਸੁੰਨ ਮਸੁੰਨ ਮਾਹੌਲ ਦੇ ਵਿੱਚ ਉਹ ਇੱਕ ਬੰਦ ਕਮਰਾ ਮੀਟਿੰਗ ਕਰਦੇ ਆ। ਜਦ ਚੀਮਾ ਸਾਹਿਬ ਨੂੰ ਪੁੱਛਿਆ ਗਿਆ ਕਿ ਕੀ ਮਾਜ਼ਰਾ ਹੈ, ਕੀ ਮਾਹੌਲ ਹੈ, ਤਾਂ ਉਹਨਾਂ ਨੇ ਕਿਹਾ ਜੀ ਕੁਝ ਫਾਈਲਾਂ ਸਾਈਨ ਕਰਨੀਆਂ ਸਨ, ਲੋਕ ਸਭਾ ਚੋਣ ਦਾ ਜ਼ੋਰ ਏ, ਅਸੀਂ ਕੁਝ ਫਾਈਲਾਂ ਪੈਂਡਿੰਗ ਜਿਹੜੀਆਂ ਸੀਗੀਆਂ ਉਹ ਕਲੀਅਰ ਕੀਤੀਆਂ ਨੇ। ਪਰ ਅਗਲੇ ਦਿਨ ਗੱਲ ਕਲੀਅਰ ਹੋ ਜਾਂਦੀ ਹੈ ਕਿ ਅਸਲ ਦੇ ਵਿੱਚ ਇਹ ਫੈਸਲਾ ਹੋਣ ਜਾ ਰਿਹਾ ਸੀਗਾ ਕਿ ਲਿਕਰ ਪਾਲਿਸੀ ਜਿਹੜੀ ਦਿੱਲੀ ਦੀ ਤਰਜ਼ ਤੇ ਪੰਜਾਬ 'ਚ ਲਾਗੂ ਕੀਤੀ ਗਈ ਆ, ਬਈ ਉਸ ਲਿਕਰ ਪਾਲਿਸੀ ਦੀ ਤੇ ਵਾਟ ਲੱਗ ਗਈ ਦਿੱਲੀ 'ਚ। ਈਡੀ ਜਿਹੜੀ ਆ ਉਹ ਰੂਜ਼ਮ ਤੱਕ ਜਾਂ ਹੋਰ ਅਫਸਰਾਂ ਤੱਕ ਪਹੁੰਚ ਚੁੱਕੀ ਆ। ਇਹ ਚੱਕਰ ਚੁੰਡਾ ਜਿਹੜਾ ਹੈ ਨਾ, ਇਹਦੇ ਵਿੱਚ ਫਸ ਸਕਦੇ ਆ। ਯਾਨੀ ਇੱਕ ਦਿਨ ਪਹਿਲਾਂ ਇੱਕ ਕਹਿ ਲਓ ਕਿ ਸੁੰਨ ਮਸੁੰਨ ਜਿਹੇ ਮਾਹੌਲ ਦੇ ਵਿੱਚ ਬੜੇ ਗੁਪਚੁਪ ਤਰੀਕੇ ਦੇ ਨਾਲ ਮੀਟਿੰਗ, ਉਸ ਤੋਂ ਬਾਅਦ ਆਹ ਫੈਸਲਾ ਆ ਜਾਂਦਾ, ਜਿਹੜੀ ਖਬਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ ਆ। ਤੇ ਹੁਣ ਗੱਲ ਜਿਹੜੀ ਹੈ ਜੋ ਅਸੀਂ ਕੁਝ ਹਫ਼ਤੇ ਪਹਿਲਾਂ ਵੀ ਕਹੀ ਸੀ ਸੀਪੀਸੀ ਦੇ ਮੰਚ ਤੇ ਕਿ ਭਗਵੰਤ ਮਾਨ ਜੇਲ੍ਹ ਜਾ ਸਕਦੇ ਆ, ਜੇਲ੍ਹ। ਖੇਲ ਐਸਾ ਹੋਏਗਾ ਕਿ ਆਪਸ਼ਨ 2, ਰੇਲ ਮੇਂ ਜਾਂ ਜੇਲ੍ਹ ਮੇਂ। ਜਿਹੜਾ ਕੋਈ ਉਹਨਾਂ ਦੀ ਰੇਲ 'ਚ ਬੈਠ ਗਿਆ ਬਈ ਉਹਦੀਆਂ ਤੇ ਪੌਂ ਵਾਰਾਂ, ਨਹੀਂ ਤੇ ਤਿੰਨ ਕਾਣੇ ਤੇ ਵੱਟ ਤੇ ਹੀ ਆ। ਤੁਸੀਂ ਦੇਖ ਹੀ ਰਹੇ ਹੋ ਪੂਰੇ ਭਾਰਤ 'ਚ ਕੀ ਚੱਲ ਰਿਹਾ ਹੈ। ਤਾਂ ਜਿਹੜਾ ਪੰਜਾਬ ਦੀ ਪਾਲਿਸੀ ਦਾ ਸਭ ਤੋਂ ਵੱਡਾ ਝੋਲ ਆ, ਉਹਦੇ 'ਚ ਵੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ। ਆ ਮੇਰੇ ਕੋਲ ਇੱਕ ਰਿਪੋਰਟ ਆ ਜਿਹੜੀ ਕਿ ਬਿਜ਼ਨਸ ਸਟੈਂਡਰਡ ਨੇ ਛਾਪੀ ਸੀਗੀ। ਤਾਂ ਉਹਨਾਂ ਨੇ ਸਿੱਧੇ ਤੌਰ ਤੇ ਇਹਦੇ ਵਿੱਚ, ਲੰਮੀ ਚੌੜੀ ਆ ਬਿਜ਼ਨਸ ਸਟੈਂਡਰਡ ਦੀ ਇਹ ਰਿਪੋਰਟ ਪਿਛਲੇ ਸਾਲ ਦੀ, ਜਿਹੜੀ ਕਿ ਇਹਨਾਂ ਨੇ ਆਪਣੇ ਈਡੀ ਦੇ ਸੋਰਸਸ ਦੇ ਜ਼ਰੀਏ ਛਾਪੀ ਸੀਗੀ, ਜਿਹੜੀ ਅੱਜ ਵੀ ਤੁਹਾਨੂੰ ਇੰਟਰਨੈਟ ਤੇ ਮਿਲ ਜਾਏਗੀ। ਇਹਦੇ ਵਿੱਚ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ, ਸਾਫ਼ ਤੌਰ ਤੇ, ਮੈਂ ਉਸ ਫਰਮ ਦਾ ਵੀ ਨਾਂ ਲਵਾਂਗਾ ਜਿਸ ਫਰਮ ਦਾ ਇਹਨਾਂ ਨੇ ਜ਼ਿਕਰ ਕੀਤਾ ਹੈ। ਤਾਂ ਇਹਦੇ ਵਿੱਚ ਮਹਾਦੇਵ ਲਿਕਰਸ ਇੱਕ ਫਰਮ ਹੈ ਹਜ਼ੂਰ, ਉਹਦਾ ਪੰਜਾਬ ਦੇ ਵਿੱਚ ਵੀ ਕਾਰੋਬਾਰ ਹੈ, ਦਿੱਲੀ 'ਚ ਵੀ ਕਾਰੋਬਾਰ ਸੀ।
ਕਹਿੰਦੇ ਆ ਕਿ L1 licence ਉਹਨਾਂ ਦਾ ਦਿੱਲੀ 'ਚ ਸਰੈਂਡਰ ਕਰਵਾਇਆ ਗਿਆ। ਸਰੈਂਡਰ ਕਰਵਾਏ ਦਾ ਮਤਲਬ ਇਹ ਆ, ਇੱਕ ਤਾਂ ਹੁੰਦਾ ਨਾ ਕਿ ਸਰੈਂਡਰ ਕਰ ਗਿਆ ਕੋਈ ਕਾਰੋਬਾਰੀ, ਕਹਿੰਦਾ ਕਿ ਯਾਰ ਘਾਟਾ ਹੋ ਗਿਆ ਜਾਂ ਮੇਰਾ ਬਈ ਟਾਈਮ ਨਹੀਂ ਹੈ, ਹੁਣ ਇਸ ਬਿਜ਼ਨਸ ਨੂੰ ਬਦਲਣ ਦਾ ਵੇਲਾ ਆ ਗਿਆ। ਇੱਕ ਤਾਂ ਹੋ ਗਿਆ ਨਾ ਕਿ ਕਿਸੇ ਨੇ ਲਾਇਸੈਂਸ ਆਪਣਾ ਸਰੈਂਡਰ ਕਰ ਦਿੱਤਾ, ਪਰ ਦੂਸਰੇ ਪਾਸੇ ਸਰੈਂਡਰ ਕਰਵਾਇਆ ਕਿਵੇਂ ਗਿਆ? ਮਹਾਦੇਵ ਫਰਮ ਦਾ L1 licence ਜਿਹੜਾ ਸਰੈਂਡਰ ਦਿੱਲੀ 'ਚ ਕਿਵੇਂ ਕਰਵਾਇਆ ਗਿਆ? L1 ਕੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ। ਥੋਕ ਦਾ ਕਾਰੋਬਾਰ ਸ਼ਰਾਬ ਦਾ L1 ਦੇ ਜ਼ਰੀਏ ਹੀ ਹੁੰਦਾ ਹੈ। ਉਹ ਸਰੈਂਡਰ ਇਸ ਤਰ੍ਹਾਂ ਕਰਵਾਇਆ ਗਿਆ ਕਿ ਪੰਜਾਬ ਗਵਰਨਮੈਂਟ ਦੇ ਥਰੂ 22 ਦੇ ਵਿੱਚ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ, ਤਾਂ ਉਹਦੇ 'ਚ ਜਿਹੜਾ ਇੱਕ ਹੈਗਾ ਸੀਗਾ ਨਾ ਵਿਜੇ ਨਾਇਰ, ਦਿਨੇਸ਼ ਅਰੋੜਾ, ਇਹ ਕਹਿ ਲਓ ਕਿ ਅਕਿਊਜ਼ ਨੇ ਇਸ ਮਾਮਲੇ ਦੇ ਵਿੱਚ, ਕਿ ਇਹਨਾਂ ਨੇ ਇਸ਼ਾਰਾ ਕੀਤਾ, ਪੰਜਾਬ ਸਰਕਾਰ ਨੇ ਮਹਾਦੇਵ ਲਿਕਰਸ ਕੰਪਨੀ ਦਾ ਇੱਥੇ ਦਾ ਜਿਹੜਾ ਕਾਰੋਬਾਰ ਸੀ ਉਹਨੂੰ ਰਗੜਾ ਫੇਰ ਦਿੱਤਾ, ਯਾਨੀ ਬਾਂਹ ਮਰੋੜੀ ਗਈ। ਇੱਥੋਂ ਬਾਂਹ ਮਰੋੜੀ ਦੀ ਚੀਕ ਦਿੱਲੀ ਵੱਜੀ ਤੇ L1 licence ਉੱਥੇ ਸਰੈਂਡਰ ਹੋ ਜਾਂਦਾ ਹੈ। ਇਹ ਸਭ ਤੋਂ ਵੱਡਾ ਇਸ ਮਾਮਲੇ ਦੇ ਵਿੱਚ ਕਹਿ ਲਓ ਕਿ ਮਾਨ ਵਾਸਤੇ ਖਤਰੇ ਦਾ ਘੁੱਗੂ ਹੈ, ਖਤਰੇ ਦਾ ਘੁੱਗੂ ਬੋਲ ਪਿਆ। ਤਾਂ ਯਾਨੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਭਗਵੰਤ ਮਾਨ ਦੇ ਚਿਹਰੇ ਨੂੰ ਜੇ ਤੁਸੀਂ ਪੜ੍ਹੋਗੇ, ਅੱਜ ਉਹਨਾਂ ਚਿਹਰਿਆਂ ਤੇ, ਵੈਸੇ ਭਗਵੰਤ ਮਾਨ ਦੇ ਚਿਹਰੇ ਦੀ ਜੇ ਗੱਲ ਕਰੀਏ ਤਾਂ ਉਹ ਤਾਂ ਚਲੋ ਹੈ ਹੀ ਆ ਫਿਕਰ ਚੁਰ, ਉਹਨਾਂ ਚਿਹਰਿਆਂ ਤੇ ਵੀ ਅੱਜ ਕੱਲ੍ਹ ਉਦਾਸੀਆਂ ਨੇ ਜਿਹੜੇ ਚਿਹਰੇ ਇੱਥੇ ਬੜੇ ਦਗਦੇ ਫਿਰਦੇ ਹੁੰਦੇ ਸੀਗੇ, ਰਾਘਵ ਚੱਢਾ ਜਾਂ ਹੋਰ ਦੂਜੇ ਤੀਜੇ ਅਫਸਰ ਜਿਹੜੇ ਇਹਨਾਂ ਦੀਆਂ ਮਹਿਫਲਾਂ 'ਚ ਵੀ ਸ਼ਾਮਲ ਹੁੰਦੇ ਸੀਗੇ, ਅੱਜ ਕੱਲ੍ਹ ਉਹ ਮੱਥੇ ਤੇ ਤਿਊੜੀਆਂ ਰੱਖ ਰਹੇ ਨੇ ਤੇ ਉਹਨਾਂ ਤਿਊੜੀਆਂ ਦੇ ਵਿੱਚ ਫਿਕਰਾਂ ਦਾ ਹੀ ਊੜਾ ਐੜਾ ਉਕਰਿਆ ਹੋਇਆ ਹੈ। ਸੋ ਇਸ ਵਾਸਤੇ ਅੱਜ ਕੱਲ੍ਹ ਜਿਹੜੇ ਸਾਡੇ ਸਾਹਿਬ ਨੇ ਉਹ ਜਾਂ ਤਾਂ ਇੱਕ ਗੱਲ ਕਹਿੰਦੇ ਆ ਸੀਟਾਂ ਜਿੱਤਣ ਵਾਸਤੇ ਕਿ ਸੰਵਿਧਾਨ ਨੂੰ ਬਚਾਉਣਾ ਹੈ, ਆਪਦੀ ਡਿਵੈਲਪਮੈਂਟ ਪੰਜਾਬ ਦੀ ਜਿਹੜੀ ਹੈ ਉਹ ਸੈਕੰਡਰੀ ਹੈ ਇਸ ਵੇਲੇ ਉਹਨਾਂ ਵਾਸਤੇ, ਉਹ ਸੈਕੰਡਰੀ ਹੋ ਜਾਂਦੀ ਹੈ। ਜ਼ਿਆਦਾਤਰ ਹੁਣ ਹਾਂ ਦਾ ਨਾਅਰਾ ਇਹੋ ਮਾਰਿਆ ਜਾ ਰਿਹਾ ਕਿ ਦੇਸ਼ ਨੂੰ ਬਚਾਉਣ ਵਾਸਤੇ ਸਾਨੂੰ ਜਿਤਾ ਦਿਓ। ਤੇ ਦੂਜੀ ਗੱਲ, ਗੌਰ ਦੇ ਨਾਲ ਉਸ ਚਿਹਰੇ ਨੂੰ ਜੇ ਦੇਖੀਏ, ਪਤਾ ਹੈ ਸੱਚਾਈ ਦਾ, ਸੱਚਾਈ ਤੋਂ ਵਾਕਫ ਹੈ ਉਹ ਚਿਹਰਾ ਕਿ ਐਤਕੀਂ ਉਹ ਮਰ ਗਈ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀਗੀ, ਉਹ ਲਹਿਰ ਬਹਿਰ ਉਹ ਪਹਿਰ ਗੁਜ਼ਰ ਗਏ ਹਜ਼ੂਰ। ਇਸ ਵੇਲੇ ਤੇ ਇਮਤਿਹਾਨ ਹੋ ਰਿਹਾ ਤੇ ਉਸ ਇਮਤਿਹਾਨ 'ਚ ਪਛੜ ਰਿਹਾ ਮਾਨ ਦਾ ਟੋਲਾ। ਤੇ ਇਹ ਕਿੱਥੋਂ ਕੁ ਤੱਕ ਡਿੱਗੇਗਾ, 4 ਜੂਨ ਨੂੰ ਆਪਾਂ ਪਤਾ ਕਰਾਂਗੇ। ਪਰ ਜੋ ਮੈਂ ਤੁਹਾਨੂੰ ਦੂਸਰਾ ਫਿਕਰ ਦੱਸਿਆ, ਸਿਆਸਤ ਤੋਂ ਹਟ ਕੇ ਕਾਨੂੰਨੀ, ਤਾਂ ਬਹੁਤ ਬਹੁਤ ਨੇੜੇ ਹੈ ਹੱਥਕੜੀ। ਉਹ ਗੁੱਟ ਕਿਹਦਾ ਕਿਹਦਾ ਹੋਏਗਾ ਇਹ ਮੈਂ ਨਹੀਂ ਕਹਿ ਸਕਦਾ। ਇਹ ਤੇ ਉੱਤੇ ਗੁਜਰਾਤ ਲੌਬੀ ਬੈਠੀ ਹੈ, ਉਹ ਤੈਅ ਕਰਦੀ ਹੈ ਕਿ ਫਲਾਣੇ ਗੁੱਟ ਤੇ ਫਲਾਣੇ ਨੰਬਰ ਦੀ ਹੱਥਕੜੀ ਜਾ ਕੇ ਲਾ ਦਿਓ।
ਪਰ ਇਹ ਤੈਅ ਹੈ ਕਿ ਪੰਜਾਬ ਦੇ ਵਿੱਚ ਹੱਥਕੜੀ ਜਿਹੜੀ ਉਹ ਪਹੁੰਚ ਚੁੱਕੀ ਆ, ਪਹੁੰਚ ਚੁੱਕੀ ਆ। ਇਹ ਡਰਦੇ ਮਾਰੇ ਇਸ ਤਰ੍ਹਾਂ ਦੇ ਫੈਸਲੇ ਲੈ ਰਹੇ ਨੇ ਕਿ ਅਸੀਂ ਬਚ ਜਾਈਏ, ਪਰ ਖੁਦ ਕੇਜਰੀਵਾਲ ਔਨ ਰਿਕਾਰਡ ਇਹ ਕਹਿ ਚੁੱਕੇ ਆ ਕਿ ਜਿਹੜੀ ਪੰਜਾਬ ਦੀ ਸ਼ਰਾਬ ਪਾਲਿਸੀ ਆ, ਉਹ ਦਿੱਲੀ ਦੀ ਕੱਟ ਪੇਸਟ ਪਾਲਿਸੀ ਹੈ। ਸੋ ਇਸ ਵਾਸਤੇ ਹੱਥਕੜੀ ਸ਼ੰਭੂ ਬਾਰਡਰ ਨਿਕਲ ਚੁੱਕੀ ਆ, ਡੱਬਵਾਲੀ ਵਾਲਾ ਬਾਰਡਰ ਨਿਕਲ ਚੁੱਕੀ ਆ, ਖਨੌਰੀ ਵਾਲਾ ਬਾਰਡਰ ਨਿਕਲ ਚੁੱਕੀ ਆ। ਉਹ ਕਿਹੜੇ ਬੰਗਲੇ 'ਚ ਵੜਦੀ ਆ ਤੇ ਕਿਹਨੂੰ ਲੱਗਦੀ ਆ, ਇਹ ਸਮਾਂ ਦੱਸੂਗਾ। ਪਰ ਪਿਛਲੇ ਦਿਨੀਂ ਤੁਹਾਨੂੰ ਪਤਾ ਨਾ, ਈਡੀ ਨੇ ਛਾਪੇਮਾਰੀ ਕੀਤੀ ਸੀਗੀ ਤੇ ਕੁਝ ਦਸਤਾਵੇਜ਼ ਮਿਲੇ ਸਨ ਜਿਹੜੇ ਇੱਕ ਸਾਹਿਬ ਨੇ ਕੋਠੀ ਦੇ ਪਿਛਲੇ ਪਾਸੇ ਫਾੜ ਕੇ, ਪਾੜ ਕੇ ਸੁੱਟ ਦਿੱਤੇ ਸੀ, ਤੇ ਉਹਦੇ ਵਿੱਚ ਵੀ ਲਿਸਟ ਉਹੀਓ ਸੀ ਅਮਰੂਦ ਘੁਟਾਲੇ ਦੀ। ਅਮਰੂਦ ਘੁਟਾਲਾ, ਲਿਕਰ ਪਾਲਿਸੀ, ਬਾਈ ਜਦੋਂ ਇਸ ਤਰ੍ਹਾਂ ਦੇ ਇਹ ਮਾਮਲੇ ਰਲ ਮਿਲ ਗਏ ਨਾ, ਤੇ ਬਹੁਤ ਕੁਝ, ਬਹੁਤ ਕੁਝ ਹੋਣ ਦੇ ਆਸਾਰ ਆ। ਖੈਰ, ਦੇਖਦੇ ਹਾਂ ਗੁੱਟ ਕਿਹਦੇ ਹੋਣਗੇ, ਹੱਥਕੜੀ ਕਿਹਨੂੰ ਕਿਹਨੂੰ ਲੱਗਦੀ ਆ, ਤੇ ਇੱਥੇ ਕਿਸ ਤਰ੍ਹਾਂ ਦਾ ਖੇਡ ਚੱਲਦਾ ਹੈ, ਜਾਂ ਇਹ ਖੇਡ ਇੱਕ ਮੌਕੇ ਤੇ ਆ ਕੇ ਇੱਕ ਪੜਾਅ ਤੇ ਰੁਕ ਜਾਏਗਾ, ਕੋਈ ਮਤਲਬ ਕਿ ਆਪਸੀ ਗੱਲਬਾਤ ਰਾਹੀਂ ਵੀ ਹੱਲ ਨਿਕਲ ਸਕਦਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।